ਕਿ ਪਹਿਲਾ ਨਾਂ ਸਤਿਗੁਰ ਦਾ ਲਈਏ ਵੀ ਜਿਸਨੇ ਜਗਤ ਰਚਾਇਆ, ਕਿ ਭਾਂਤ ਭਾਂਤ ਦੇ ਹੁੱਲੇ ਗਾ ਕੇ, ਉਹ ਭਾਂਤ ਭਾਂਤ ਦੇ ਹੁੱਲੇ ਲਗਾ ਕੇ ਸੋਹਣਾ ਕਾਜਰ ਦਾ ਨੱਚ ਲਵੇ ਮੁੰਡਿਓ, ਆਇਆ ਨੱਚ ਲਵੇ ਮੁੰਡਿਓ, ਆਇਆ ਨੱਚ ਲਵੇ ਮੁੰਡਿਓ। ਸਾਨੂੰ ਚੜ੍ਹਿਆ ਏ ਚਾਅ, ਵੀਰ ਦਾ ਵਿਆਹ ਸਾਨੂੰ ਚੜ੍ਹਿਆ ਏ ਚਾਅ, ਵੀਰ ਦਾ ਵਿਆਹ ਸਾਨੂੰ ਚੜ੍ਹਿਆ ਏ ਚਾਅ, ਵੀਰ ਦਾ ਵਿਆਹ ਸਾਨੂੰ ਚੜ੍ਹਿਆ ਏ ਚਾਅ। ਅਸੀਂ ਨੱਚੀ ਜਾਈਏ, ਤੂੜਾ ਪੱਟੀ ਜਾਈਏ, ਨੱਚੀ ਜਾਈਏ ਤੇ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੇ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੇ ਤੂੜਾ ਪੱਟੀ ਜਾਈਏ, ਅਸੀਂ ਨੱਚੀ ਜਾਈਏ ਤੇ ਤੂੜਾ ਪੱਟੀ ਜਾਈਏ।
ਕਰੋ ਕੋਈ ਰਸਮ।
ਛੇਤੀ ਕਰੋ ਛੇਤੀ,
ਬਈ ਤੁਹਾਡਾ ਸਾਨੂੰ ਆਇਆ ਸੁਨੇਹਾ, ਪੈਰ ਜੁੱਤੀ ਨਾ ਪਾਈ। ਬਈ ਪੰਜ ਸੌ ਇੱਕ ਦਾ ਤੇਲ ਪਵਾ ਕੇ, ਆ ਪੰਜ ਸੌ ਇੱਕ ਦਾ ਤੇਲ ਪਵਾ ਕੇ ਗੱਡੀ ਖੂਬ ਭਜਾਈ। ਬਈ ਇੱਥੇ ਆਣ ਕੇ ਲਾਈਆਂ ਰੌਣਕਾਂ, ਆਈ ਇੱਥੇ ਆਣ ਕੇ ਲਾਈਆਂ ਰੌਣਕਾਂ, ਦੇਖਣ ਮਾਈ ਭਾਈ ਕਿਰਪਾ ਸਤਿਗੁਰ ਦੀ, ਰੌਣਕ ਲਾਈ ਕਿਰਪਾ ਸਤਿਗੁਰ ਦੀ, ਹਵਾ ਹਵਾ ਕਿਰਪਾ ਸਤਿਗੁਰ ਦੀ, ਹਵਾ ਹਵਾ ਕਿਰਪਾ ਸਤਿਗੁਰ ਦੀ। ਹੋ ਲੈ ਵੀ ਮੇਰੇ ਜਾਣ ਦੇ
ਤੁਸੀਂ ਹੱਥ ਲਾ ਕੇ ਫੋਟੋ ਕਰਾ ਲਓ, ਹੱਥ ਲਾ ਕੇ ਫੋਟੋ।
ਉਹ ਕਿੱਦਾਂ ਕਿੱਦਾਂ ਤੇਰੇ ਮੇਲੇ ਨੇ ਕਿੱਦਾਂ ਤੋਂ ਬਥੇਰਾ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਸਾਰੇ ਪਿੰਡ ਦਾ ਇਕੱਠ ਹੋ ਗਿਆ, ਭਰਿਆ ਪਿਆ ਬਨੇਰਾ ਤੇ ਧੁੱਪ ਲੱਗਦੀ, ਮੇਰਾ ਚਾਦਰਾ ਮੇਰਾ ਤੇ ਧੁੱਪ ਲੱਗਦੀ, ਮੇਰਾ ਚਾਦਰਾ ਮੇਰਾ ਤੇ ਧੁੱਪ ਲੱਗਦੀ। ਬੈਠੇ ਲਾਤੇ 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 ਨੇ ਭਾਈ ਕੰਮ ਕਰਦੇ ਤੂੰ ਚੌਥਾ ਬੋਲੀਆਂ ਪਾਉਣ ਨੂੰ, ਬੋਲੀਆਂ ਪਾਉਣ ਨੂੰ ਬੋਲੋ ਵੀ ਬੋਲੀ ਉਹਦੀ ਐ ਚੱਲਦੀ ਜਿਵੇਂ ਚੱਲਦਾ ਸੜਕ ਤੇ, ਆ ਚੱਲਦਾ ਸੜਕ ਤੇ ਵੇ ਲੱਭੀ ਲੈ ਚਾ ਪਾਣੀ, ਫੇਰ ਕਰਾਂਗੇ ਵੇ ਲੱਭੀ ਲੈ ਚਾ ਪਾਣੀ, ਫੇਰ ਕਰਾਂਗੇ ਵੇ ਲੱਭੀ ਲੈ ਚਾ ਪਾਣੀ, ਫੇਰ ਕਰਾਂਗੇ ਵੇ ਲੱਭੀ ਲੈ ਚਾ ਪਾਣੀ। ਫੇਰ ਕਰਾਂਗੇ ਵੇ ਲੱਭੀ ਲੈ ਪਾਣੀ, ਫੇਰ ਕਰਾਂਗੇ ਮੇਲਾ ਵੀਰੋ ਪਾਣੀ।
ਠੀਕ ਆ ਜੀ, ਠੀਕ ਆ ਜੀ,
ਬਸ ਇੱਧਰ ਹੋ ਜਾਓ ਜੀ, ਇੱਧਰ ਹੋ ਜਾਓ, ਇੱਧਰ ਹੋ ਜਾਓ, ਬਸ ਹੁਣ ਸ਼ਗਨ ਪਾ ਲੈਣਾ ਫਟਾਫਟ।
ਠੀਕ ਆ ਜੀ, ਹੋ ਗਈ ਫੋਟੋ, ਆ ਜਾਓ, ਫੋਟੋ ਹੋ ਗਈ।
ਪੈਸੇ ਦੇ ਦੇਣਾ।
ਸ਼ਗਨ ਪਾ ਦਿਓ ਤੁਸੀਂ, ਸ਼ਗਨ ਪਾਓ, ਸ਼ਗਨ ਪਾ ਦਿਓ।
ਗੱਬੇ ਖੜਾ ਲਓ ਜੀ ਕੁੜੀ ਨੂੰ, ਗੱਬੇ ਖੜ ਪੁੱਤ।
ਹਾਂਜੀ ਹਾਂ,
ਇਹ ਇਹ
ਹਾਂਜੀ ਹਾਂ।
ਸਾਡੇ ਵੀ ਵਾਰੀ ਆਉਂਦੀ ਹੁੰਦੀ ਆ, ਸਾਨੂੰ ਇਹ ਕਹਿਣ ਦੀ ਹੁੰਦੀ ਆ, ਯਾਰ ਆਪ ਨਹੀਂ ਹੁੰਦੇ ਹੈਗੇ।
ਕੋਈ ਨਾ, ਢਿੱਲਾ ਰੱਖੋ ਜੀ, ਇਹਦਾ ਆਪਾਂ ਨੇ ਕੱਢਣੇ ਹੋਣੇ ਉੱਠਣ ਲਈ।
ਸਵਾ ਦਸ ਹੋ ਗਏ, ਚਲੋ ਵੀ।
ਪਹਿਲਾਂ ਇਹਨੂੰ ਕਰਾ ਲੈ ਪੁੱਤ।
ਤੁਸੀਂ ਬੰਨੋ ਨਾ, ਕੋਈ ਨਹੀਂ, ਢਿੱਲਾ ਰਹਿਣ ਦਿਓ।
ਬਸ ਬੰਨੋ ਨਹੀਂ, ਇਹਨੂੰ ਬੰਨਣਾ ਖੁੱਲ੍ਹਾ ਬੰਨੋ।
ਤੁਸੀਂ ਦੋਵੇਂ ਜਣੇ ਫੋਟੋ ਕਰਾ ਲਓ ਬਸ। ਹਾਂਜੀ, ਦੋਵੇਂ ਜਣੇ ਖੜ ਜਾਓ, ਫੋਟੋ ਕਰਾ ਲਓ ਵੀਰੇ, ਨਾਲ ਹੋ ਜਾਓ ਕੁਰਸੀ ਦੇ ਨਾਲ। ਸਵਾਲਾ ਸਾਹਿਬ, ਉੱਪਰ ਨੂੰ ਦੇਖੋ ਮਾੜਾ ਜਿਹਾ, ਇੱਧਰ ਦੇਖਿਓ। ਠੀਕ ਆ ਜੀ, ਚਲੋ ਚਲੋ ਜੀ, ਆਓ ਜੀ ਅੰਕਲ ਆਂਟੀ ਜੀ। ਪਹਿਲਾਂ ਸ਼ਗਨ ਪਾ ਦਿਓ, ਮੂੰਹ ਮਿੱਠਾ ਕਰ ਦਿਓ, ਫਿਰ ਫੋਟੋ ਕਰ ਦਿਓ ਜੀ।
ਹੋ ਜਾ ਸਾਈਡ ਹੋ ਜਾ ਜੀ, ਜਿਹਨੇ ਸ਼ਗਨ ਪਾ ਲਿਆ ਜੀ, ਹੋ ਜਾ ਜੀ।
ਤੁਸੀਂ ਸ਼ਗਨ ਸ਼ਗਨ ਕਰੋ ਪਹਿਲਾਂ, ਸ਼ਗਨ ਕਰੋ, ਸ਼ਗਨ ਕਰੋ।
ਉੱਤੀ ਪਾ ਲਈ ਥੱਲੇ ਦੀ, ਕੋਈ ਗੱਲ ਕਿਸੇ ਦੇ।
ਲੱਡੂ ਖਵਾ ਦਿਓ ਜੀ, ਮਿੱਠਾ ਮੂੰਹ ਕਰਾ ਦਿਓ ਵੀਰੇ ਦਾ। ਥੋੜਾ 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 ਕਰਿਓ ਜੀ, ਆਂਟੀ, ਇੱਧਰ ਦੀ ਕਰੋ।
ਹੱਥ ਛੇੜਨਾ ਪੁੱਤ।
ਬਸ ਹੁਣ ਲੱਡੂ ਨਾ ਖਵਾਇਓ ਕਰੋ, ਠੀਕ ਆ?
ਬਸ ਲੱਡੂ ਨਾ ਰੱਖ ਦੋ ਜੀ ਬਸ।
ਬਸ ਲੱਡੂ ਨਾ ਖਵਾਓ।
ਲਵੇ ਖੜ ਜਾ ਬਸ। ਹਲਕਾ ਲਾਈ ਮੰਮੀ, ਹਲਕਾ ਜਿਹਾ।
ਮੰਮੀ ਨੇ ਤਾਂ ਜੀ ਕਰਾਉਣਾ ਹੁੰਦਾ ਮੂੰਹ ਮਿੱਠਾ ਜੀ, ਇੱਕ ਜਣੇ ਦਾ ਹੁਣ ਐ ਬਿਨਾਂ ਮੂੰਹ ਮਿੱਠੇ ਤੋਂ ਥੋੜੀ ਟੀਕਾ ਦਾ ਕੋਈ ਗੱਲ।
ਬਸ ਬਸ।
ਬਸ ਜੀ, ਠੀਕ ਹੈ ਜੀ। ਫੋਟੋ ਕਰਾ ਲਓ ਜੀ ਤੁਸੀਂ ਹੁਣ। ਅੰਕਲ ਥੋੜਾ ਅੱਗੇ ਆਓ ਥੋੜਾ ਜਿਹਾ, ਬਸ ਠੀਕ ਹੈ ਜੀ। ਹਾਂਜੀ ਆਂਟੀ, ਦੇਖਿਓ ਸਾਹਮਣੇ, ਅੰਕਲ ਜੀ ਦੇਖਿਓ ਸਾਹਮਣੇ, ਇੱਧਰ ਰਿਓ,
ਰਾਜ ਦਾ ਹੁਣ ਕਰਾਂ।
ਇੱਧਰ ਦੇਖੋ। ਕੋਈ ਗੱਲ ਨਹੀਂ, ਕੋਈ ਗੱਲ ਨੀ, ਹੱਸਦੇ ਅੰਕਲ, ਹੱਸਦੇ।
ਖਿੜ ਖਿੜ ਹੱਸ, ਖਿੜ ਖਿੜ।
ਇੱਧਰ ਦੇਖੋ ਅੰਕਲ, ਇੱਧਰ ਦੇਖਣਾ, ਉੱਧਰ ਦੇਖਣਾ ਪਲੀਜ਼, ਫਿਰ ਟਾਈਮ ਲੱਗਦਾ। ਚਲੋ ਜੀ, ਆ ਜਾਓ, ਆ ਜਾਓ। ਚਲੋ ਜੀ ਅੱਗੇ ਦੋ ਦੋ ਕਰਕੇ ਉੱਧਰ ਲੰਘੀ ਜਾਓ ਅੰਕਲ, ਚਲੋ ਦੋ ਦੋ ਕਰਕੇ ਆਈ ਜਾਓ।
ਤੇ ਲੰਘ ਜਾਓ, ਇੱਧਰ ਲੰਘ ਜਾਓ। ਮੜਾ ਇੱਧਰ ਸਾਈਡ ਤੇ ਦੋ ਜੀ, ਇੱਧਰ ਨੂੰ ਹੋ ਜਾ ਮੜਾ ਸਾਈਡ ਨੂੰ ਕੀ ਹੈ।
ਫੋਟੋ ਦੀ ਅੱਧੀ ਅੱਗੇ ਹੋ ਜਾਓ, ਅੱਗੇ ਹੋ ਜਾਓ, ਹਾਫ ਕਰ
ਅੱਗੇ ਨਾ ਲੰਘਿਓ, ਅੱਗੇ ਨਾ ਲੰਘਿਓ, ਅੱਗੇ ਨਹੀਂ ਜਾਣਾ ਕਿਸੇ ਨੇ।
ਅੱਗੇ ਦੀ ਨਾ ਅੰਕਲ, ਇੱਧਰ ਬਸ ਠੀਕ ਹੈ। ਮੋਢੇ ਦਾ ਹੱਥ ਰੱਖ ਵੀਰੇ ਦਾ, ਮੋਢੇ ਦਾ ਹੱਥ ਵੀਰੇ, ਮੋਢੇ ਦਾ ਹੱਥ ਰੱਖ, ਬਸ ਠੀਕ ਆ।
ਆਂਟੀ, ਅੱਗੇ ਨਾ ਜਾਓ ਜੀ, ਅੱਗੇ ਨਾ ਜਾਓ, ਅੱਗੇ ਨਾ ਜਾਓ, ਕਿਸੇ ਨੇ ਅੱਗੇ ਨਹੀਂ ਜਾਣਾ ਹੈਗਾ।
ਪੁੱਤ ਫੇਸ ਮਾੜਾ ਜਿਹਾ ਅੱਪ ਚੱਕ, ਸੁਣਿਆ ਨਾ ਬੈਠ ਆ, ਬੱਚੇ ਨੂੰ ਕਰਿਓ ਕਰੋ
ਆ ਜਵਾਕ ਫੜੋ ਜੀ, ਕਿੱਦਾਂ ਜੀ।
ਨਾ ਸਹੀ ਨਹੀਂ ਹੈਗਾ।
ਥੋੜਾ। ਗੱਲ ਕੀ ਹੈ ਜੀ, ਤਾਂ ਹਾਫ ਹੀ ਫੋਟੋ ਕਰ ਲਓ।
ਨਹੀਂ, ਆ ਪੱਲਾ ਥੱਲੇ ਖਿੱਚ ਇਧਰੋਂ।
ਠੀਕ ਆ ਜੀ।
ਆਹ ਜਦੋਂ ਕੋਈ ਕਹਿ ਰਹੀ ਆਮ ਰਹਿ ਰਹੀ ਹੈ।
ਹਾਂ,
ਵੀਰੇ ਵੀਰੇ ਇਹ ਉਹਦੇ ਕਰਕੇ ਰੱਖਿਆ ਹੋਇਆ, ਪੈਸਿਆਂ ਕਰਕੇ ਰੱਖਿਆ ਹੋਇਆ ਜੀ।
ਪੈਸਾ ਕਰਕੇ ਰੱਖਿਆ ਹੋਇਆ ਤਾਂ ਜੀ।
ਬਸ ਬਸ ਠੀਕ ਆ। ਆਉਂਦਾ ਵੀਡੀਓ ਚ ਆਉਂਦਾ ਮੇਰੀ ਚ,
ਲੱਲਾ ਨਹੀਂ ਆਉਂਦਾ
ਉਹ ਥੱਲੇ ਵਾਲਾ ਆ ਰਿਹਾ।
ਮੇਰੀ ਵੀਡੀਓ ਚ ਆਉਂਦਾ।
ਫੋਟੋ, ਤੁਸੀਂ ਹਾਫ ਕਰ ਰਹੇ ਹੋ ਨਾ, ਫਿਰ ਵੀ ਫੁੱਲ ਕਰ ਰਹੇ ਹੋ, ਤੁਸੀਂ ਹਾਫ ਕਰ ਰਹੇ ਹੋ।
ਹੋਰ ਲੱਗ ਚਮਕ ਰਿਹਾ ਉਹ।
ਥੋੜਾ ਜਿਹਾ ਵਾਲ ਆ ਸਹੀ ਕਰ ਲਓ।
ਨਾ ਹੋ ਗਿਆ, ਓਕੇ ਹੁਣ ਤਾਂ, ਹੁਣ ਸਹੀ ਹੈ।
ਆ ਥੱਲੇ ਜਿਹੜਾ
ਬਸ ਠੀਕ ਠੀਕ ਆ, ਠੀਕ ਆ, ਠੀਕ ਆ।
ਸ- ਨਾ ਉਹ ਤਾਂ ਕੋਈ ਨਹੀਂ।
ਹਾਂਜੀ, ਦੇਖੋ ਇੱਧਰ ਦੇਖੋ ਬੇਟਾ, ਇੱਧਰ ਦੇਖੋ ਬੇਟਾ, ਇੱਧਰ ਦੇਖੋ। ਵੇਟ ਵੇਟ ਵੇਟ, ਇੱਧਰ ਦੇਖੋ ਪਲੀਜ਼,
ਆਉੜੀ ਇਹਨਾਂ ਦੇ
ਹੂੰ, ਸਤਾਰਾਂ ਬੰਦੇ ਲਾਈਵ ਹੋ ਗਏ।
ਇੱਧਰ ਦੇਖੋ। ਠੀਕ ਹੈ ਜੀ, ਚਲੋ ਆ ਜਾਓ।
ਚਲੋ ਪਾਓ ਜੀ, ਪਾਓ ਸ਼ਗਨ ਪਾਓ ਜੀ।
ਸਾਰੇ ਲੈ ਵੀ ਉਹਨਾਂ ਨੇ।
ਫਿਰ ਹਜੇ ਤਾਂ ਸ਼ੁਰੂ ਕਰਿਆ।
ਚਲੋ ਜੀ, ਚਲੋ। ਆ ਬੱਚੇ ਨੂੰ ਥੋੜਾ ਇੱਧਰ ਕਰ ਲਿਓ, ਬੱਚੇ ਨੂੰ ਇੱਧਰ ਕਰ, ਤੁਸੀਂ ਇੱਧਰ ਹੋ ਜਾਓ ਜੀ, ਤੁਸੀਂ ਇੱਧਰ ਹੋ ਜਾਓ, ਬੱਚੇ ਨੂੰ ਥੋੜਾ ਇੱਧਰ ਕਰ।
ਰਾਤ ਗਿਆਰਾਂ ਹਜ਼ਾਰ ਦੀ
ਲੈ।
ਥੋੜਾ ਬੇਟਾ ਇੱਧਰ ਹੋ ਜਾਓ, ਥੋੜਾ ਇੱਧਰ ਹੋ ਜਾਓ, ਇੱਧਰ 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 ਇੱਧਰ, ਬਸ ਠੀਕ ਹੈ। ਮੈਂ ਦੇਖਿਓ ਸਾਹਮਣੇ ਬੇਟਾ, ਇੱਧਰ ਦੇਖਿਓ ਵੀਰੇ, ਸਾਹਮਣੇ ਦੇਖਿਓ।
ਸੁਰਮਾ ਪਾਉਂਦੀ ਦਾ ਹੋ ਗਏ ਵੀਹ।
ਚਲੋ ਜੀ ਵੀਰੇ, ਸਮਾਈਲ ਕਰੋ।
ਹਾਂਜੀ ਹਾਂਜੀ ਹਾਂਜੀ।
ਚਲੋ ਉੱਧਰ ਦੀ ਲੰਘੀ ਜਾਓ, ਜਿੰਨਾ ਸ਼ਗਨ ਸ਼ਗਨ ਹੋ ਗਿਆ ਉੱਧਰ ਦੀ ਲੰਘੀ ਜਾਓ ਆਂਟੀ, ਮੂਹਰੇ ਦੀ ਲੰਘੋ।
ਇੱਧਰ ਨਾ ਲੰਘੋ ਜੀ ਮੂਰੇ ਦੀ, ਇੱਧਰ ਲੰਘ ਜਾਓ, ਬਸ ਲੰਘ ਜਾਓ।
ਵੀਰੇ ਕਲੀਆਂ ਸਹੀ ਕਰਿਓ ਆਪਣੀਆਂ, ਆਹ ਕਲੀਆਂ ਵੀਰੇ ਵਿੱਚ ਆ ਜਾਂਦੇ ਨੇ ਕਈ ਵਾਰ, ਕਲੀਆਂ ਸਹੀ ਕਰੋ ਇੱਧਰ।
ਚਲੋ ਜੀ, ਕੋਈ ਸ਼ਗਨ ਤੋਂ ਰਹਿ ਗਿਆ ਫਿਰ ਆ ਜਾਓ ਜੀ।
ਪਾਓ ਜੀ ਪਾਓ ਸ਼ਗਨ ਹੁਣ।
ਬਰਾਈਟਨੈਸ ਘਟਾਈ ਵੀ ਉਧਰੋਂ ਮੈਨੇ,
ਗੁਰਮੁਖ ਆ ਜਾ।
ਵੀਰੇ ਸਾਈਡ ਚੇਂਜ ਕਰ ਲਓ, ਇੱਧਰ ਆਉਣਾ ਤੁਹਾਨੂੰ।
ਜਿੰਨਾ ਜ਼ਿਆਦਾ ਬਰਾਈਟ ਹੋ ਉਨੀ ਬੈਟਰੀ ਚੱਕ ਦੂ।
ਇੱਧਰ ਦੀ ਆਏ। ਹੋ ਗਈ ਫੋਟੋ ਜੀ?
ਚਲੋ ਵੀਰੇ, ਚਲੋ ਚਲੋ।
ਚਲੋ ਚਲੋ ਚਲੋ, ਖੇਡੋ ਖੇਡੋ।
ਚਲੋ ਚਲੋ, ਪਹਿਲਾਂ ਸ਼ਗਨ ਕਰੋ, ਫਿਰ ਫੋਟੋ ਕਰਾ ਲਓ ਜੀ। ਐਡੀ ਵਿੱਚ ਦੀ ਨਾ ਆਓ ਪਲੀਜ਼।
ਵਿੱਚ ਨਾ ਆਓ ਪੁੱਤ, ਵਿੱਚ ਨਹੀਂ ਆਉਣਾ ਹੈਗਾ, ਕੈਮਰਾ ਚੱਲਦਾ।
ਵਿੱਚ ਬੇਟਾ, ਓਹੋ ਕੈਮਰੇ ਚੱਲਦਾ।
ਲੈ
ਮੁੰਡੇ ਦਾ ਭਰਾ ਤੇ ਭਰਜਾਈ ਗੁਰਮੁਖ ਸਿੰਘ ਤੇ ਅ- ਅਮਨ।
ਸ਼ੋਲਡਰ ਸ਼ੋਲਡਰ ਤੇ ਹੈਂਡ ਰੱਖੋ ਮੇਰੇ ਸ਼ੋਲਡਰ ਤੇ। ਮੈਮ ਦੇਖਿਓ ਥੋੜਾ ਇੱਧਰ ਨੂੰ ਹੋ ਜਾਓ, ਥੋੜਾ ਇੱਧਰ ਨੂੰ ਹੋ ਜਾਓ ਵੀਰੇ। ਓਕੇ, ਦੇਖਿਓ ਮੈਮ, ਦੇਖੋ ਸਾਹਮਣੇ ਪਲੀਜ਼, ਇੱਧਰ ਦੇਖੋ। ਵੇਟ ਵੀਰੇ, ਇੱਧਰ ਪਲੀਜ਼, ਇੱਧਰ ਵੀਰੇ, ਇੱਧਰ ਦੇਖੋ ਪਲੀਜ਼, ਇੱਧਰ ਦੇਖੋ।
ਵੀਰੇ, ਇਹਨਾਂ ਨੂੰ ਸਾਈਡ ਤੇ ਕਰ ਦੋ। ਉਦੋਂ ਭਾਈ ਸਾਈਡ ਮੜਾ ਉਧਰ ਹੋ ਜਾ ਜੀ, ਪਿੱਛੇ ਨੂੰ ਹੋ ਜਾ, ਵਿੱਚ ਹੀ ਨਿਕਲਣਗੇ।
ਇਹ ਬੇਟਾ ਇੱਧਰ ਦੇਖਿਓ ਵੀਰੇ ਪਲੀਜ਼, ਇੱਧਰ ਦੇਖੋ, ਉੱਧਰ ਨਾ ਦੇਖੋ। ਠੀਕ ਹੈ, ਚਲੋ ਜੀ ਵੀਰੇ, ਬੁਲਾ ਲਓ, ਆਪਾਂ ਖੜੇ ਹਾਂ ਜਿਹਨੇ।
ਬੁਲਾਓ ਬੁਲਾਓ ਬਸ।
ਹਾਂਜੀ ਹਾਂਜੀ, ਕਰੋ ਜੀ, ਕਰੋ। ਹਾਂ ਓਕੇ, ਦੇਖਿਓ ਸਾਹਮਣੇ।
ਅੱਗ ਤਾਂ ਦੁਬਾਰਾ ਬੰਨ ਆ, ਸਾਡੀ ਤਾਂ ਤਿਆਰੀ ਆ।
ਹਾਂਜੀ, ਦੇਖਿਓ ਸਾਹਮਣੇ।
ਸੁਰਮਾ ਪਵਾਈ ਦੇਖੋ, ਸੁਰਮਾ ਪਵਾਈ।
ਥੱਲੇ ਦੇਖਿਓ, ਡਾਊਨ ਦੇਖਿਓ ਇੱਕ ਮਿੰਟ। ਪਾਓ ਜੀ ਸੁਰਮਾ ਪਾਓ ਮਾੜਾ ਜਿਹਾ।
ਮਿੰਟ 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 ਵੇਟ ਕਰ, ਵੇਟ ਕਰ ਇੱਕ ਮਿੰਟ ਵੀਰੇ। ਪਲੇਟ ਬਣਾ, ਇੱਕ ਮਿੰਟ ਬੈਠ।
ਮਾਰੇ ਵੀਰੇ ਮਾਰੇ। ਮਾੜਾ ਲਵੇ ਲਾਇਓ ਜੀ ਵੀਰੇ, ਇੱਧਰ ਧਿਆਨ ਦਿਓ, ਲਵੇ ਲਾਇਓ ਥੋੜਾ ਆਪਾਂ। ਬਸ ਠੀਕ ਆ ਫੋਟੋ। ਟਵਾਲਾ ਸਾਹਿਬ ਜੀ ਇੱਧਰ ਦੇਖੋ ਵੀਰੇ, ਤੁਸੀਂ ਉੱਧਰ ਧਿਆਨ ਦਿਓ, ਇੱਧਰ ਦੇਖੋ ਜੀ। ਥੋੜਾ ਵੀਰੇ ਦੇ ਲਵੇ ਨੂੰ ਹੋ ਜਾਓ। ਓਕੇ ਵੀਰੇ, ਦੇਖਿਓ ਸਾਹਮਣੇ।
ਵੀਰੇ ਸਾਰਾ ਹੱਥ ਬੁਰਾ ਲੱਗਦਾ, ਬੁਰਾ ਲੱਗਦਾ ਦੀਪ ਹੱਥ ਪਰਲਾ ਹੱਥ ਬੈਕ ਕਰਾ, ਪਰਲਾ ਪਿੱਛੇ ਕਰ ਲਓ ਹੱਥ।
ਵੀਰੇ ਇੱਧਰ ਦੇਖਿਓ। ਮੇਰਾ ਮੇਰਾ ਨਾ ਨਾ ਬਸ ਉਹਦੇ ਉਹ ਫੜਿਆ ਹੋਇਆ ਨਾ, ਉਹਦੇ ਕਰਕੇ ਦੇਖਿਓ ਸਾਹਮਣੇ। ਠੀਕ ਹੈ ਜੀ, ਇੱਧਰ ਪਾ ਲਓ। ਬਸ ਠੀਕ ਹੈ ਜੀ। ਰਹਿਣ ਦੋ ਜੀ, ਪਤਾ ਗੱਲ ਕੀ, ਉਹ ਸੁਰਮਾ ਪੈ ਜਾਂਦਾ ਸ਼ਗਨ ਹੋ ਗਿਆ।
ਅੱਗ ਤਾਂ ਦੁਬਾਰਾ ਬੰਨ ਆ, ਸਾਡੀ ਤਾਂ ਤਿਆਰੀ ਆ।
ਹਾਂਜੀ ਦੇਖਿਓ ਸਾਹਮਣੇ।
ਲੈ ਵੀ ਫੜ,
ਦੇਖਿਓ ਸਾਹਮਣੇ ਦੀ, ਸਾਹਮਣੇ ਦੇਖਿਓ ਪਲੀਜ਼, ਇੱਧਰ ਦੇਖਿਓ।
ਆ ਜਾ।
ਛੱਡ ਦੋ ਜੀ। ਚਲੋ ਜੀ,
ਵੀਰੂ ਕਿੱਥੇ?
ਟਾਈਆਂ ਦੇਣ ਗਈ ਵੀ ਹੈ।
ਚਲੋ ਜੀ, ਪਾਓ ਸ਼ਗਨ, ਸ਼ਗਨ ਪਾਓ, ਸ਼ਗਨ ਸ਼ਗਨ।
ਅੱਛਾ,
ਆਇਆ ਕਰੂਗਾ ਤੂੰ ਤੱਕ। ਠੀਕ ਆ, ਹਾਂ, ਅੱਛਾ ਠੀਕ ਆ।
ਅੰਕਲ ਮੈਂ
ਪਰ ਦੁਪਹਿਰ ਪਾਉਂਦੇ ਨਹੀਂ ਆ ਜੀ, ਸਾਡਾ ਕਸੂਰ ਵਾਸਤੇ ਕੱਦੇ ਤਿਆਰ ਆ ਜੀ।
ਉੱਠ ਜਾਓ, ਨੂੰ ਕਹੋ ਜਿਹੜੇ ਗੈਸਟ ਬੈਠੇ ਨੇ।
ਕਰ ਦੋ ਕਰ ਦੋ ਕਰ ਦੋ, ਸ਼ਗਨ ਕਰ ਦੋ, ਬਸ ਵੇੜੋ ਕੰਮ। ਸਾਡੀ ਗੱਲ ਸਰ ਸਾਰੀ ਛੱਡ ਕੇ ਆ ਜਾਂਦੀ ਆ।
ਜੀ ਦੇਖਿਓ ਸਾਹਮਣੇ, ਦੇਖੋ ਜੀ।
ਚੱਲ ਬਸ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਅੰਕਲ, ਕੋਈ ਗੱਲ ਨਹੀਂ, ਹੋ ਗਈ, ਹੋ ਗਈ, ਹੋ ਗਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਗਈ।
ਬਸ ਠੀਕ। ਕੋਈ ਨਹੀਂ ਏਡੀ।
ਹਾਂ ਵੀਰੇ ਦੇਖਿਓ ਸਾਹਮਣੇ, ਦੇਖਿਓ ਐਡੀ ਇੱਧਰ ਦੇਖੋ, ਧਿਆਨ ਦਿਓ ਜੀ।
ਇੱਧਰ ਦੇਖੋ ਜੀ, ਸਾਹਮਣੇ ਦੇਖੋ।
ਚਲੋ ਜੀ, ਠੀਕ ਹੈ, ਚੱਲੀਏ ਜੀ।
ਚਲੋ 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 ਚਲੋ, ਪਾਓ ਸ਼ਗਨ ਪਾਓ ਜੀ ਨੇ ਪਾਉਣਾ ਪਾਉਣਾ ਜੀ ਫਟਾਫਟ।
ਉਹ ਕਹਿ ਨਹੀਂ ਪਤਾ ਦੋਨਾਂ ਕਿੱਥੇ ਨੇ ਗਏ ਉਹ?
ਮਾੜਾ ਸਾਈਡ ਚੇਂਜ ਕਰ ਲਿਓ ਵੀਰੇ, ਇਸ ਸਾਈਡ ਆ ਜਾਓ ਜੀ। ਵੀਰੇ ਤੁਸੀਂ ਬੱਚੇ ਨੂੰ ਸੈਂਟਰ 'ਚ ਕਰ ਲਓ।
ਬੇਟਾ ਤੂੰ ਇੱਧਰ ਆ ਜਾ, ਉੱਥੇ ਜਾ, ਉੱਥੇ ਤੂੰ ਇੱਧਰ ਚੱਲ ਬੇਟਾ, ਮੰਮੀ ਨਾਲ ਚੱਲ।
ਕਿਵੇਂ ਪਾਉਣੇ ਨੇ? ਬਸ ਠੀਕ ਆਇਆ ਵੀਰੋ,
ਥੋੜਾ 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 ਜਿਹਾ ਇੱਧਰ, ਥੋੜਾ ਥੋੜਾ ਜਿਹਾ ਇੱਧਰ ਹੋ ਜਾਓ, ਥੋੜਾ ਜਿਹਾ ਇੱਧਰ, ਇੱਧਰ ਹੋ ਜਾਓ
ਬੁਲਾ ਲੈ ਤਨਵੀਰ ਨੂੰ। ਇੱਧਰ ਦੀ ਆਈ, ਬਾਹਰ ਦੀ ਆਈ, ਇੱਧਰ ਦੀ ਜਾਂ ਇੱਧਰ ਦੀ, ਪਿੱਛੇ
ਪਿੱਛੇ ਦੀ ਆ ਜਾ।
ਥੋੜਾ ਵੀਰੇ, ਇੱਧਰ ਥੋੜਾ ਇੱਧਰ।
ਦੀ ਆ ਜਾ।
ਬਸ ਠੀਕ ਆ ਬੇਟਾ, ਇੱਧਰ ਦੇਖਿਓ, ਥੋੜਾ ਜਿਹਾ ਅੱਗੇ ਹੋ ਜਾਓ।
ਉੱਥੇ ਫੋਟੋਆਂ ਤੇ ਹੀ ਨੇ ਸਾਰੀ ਸਾਰੀ ਦਿਹਾੜੀ। ਹੂੰ
ਇਹ ਆ ਜਾ ਹੁਣ, ਇੱਧਰ ਦੀ ਆਓ,
ਦੇਖਿਓ ਵੀਰੇ ਸਾਹਮਣੇ ਦੇਖਿਓ,
ਉੱਪਰ ਦੀ ਉੱਪਰ।
ਬਾਹਰ ਦੀ, ਬਾਹਰ ਦੀ ਆਓ, ਬਾਹਰ ਦੀ ਆਓ।
ਵੇਟ, ਇੱਧਰ ਦੇਖਿਓ, ਸਾਹਮਣੇ ਦੇਖਿਓ।
ਬਾਬਾ ਹਾਕਾ ਮਾਰਦਾ ਉੱਥੇ ਨੰਦਾਂ ਦੇ, ਫਿਰ ਹੋਰ ਕਿਸੇ ਦੇ ਨੰਦ ਨੇ ਉੱਥੇ ਨਿਆਣਿਆਂ ਦੇ।
ਹੂੰ ਆ ਜਾਓ ਜੀ ਵੀਰਪਾਲ, ਚੱਲ ਅੱਗੇ।
ਲਓ
ਆ ਲੈ ਹੰਡਰਡ ਇੱਕ ਪਾ।
ਵੀਰੇ ਨੂੰ ਸੈਂਟਰ 'ਚ ਖੜਾ ਦਿਓ ਵੀਰੇ ਨੂੰ, ਬੱਚੇ ਨੂੰ ਸੈਂਟਰ 'ਚ।
ਹਾਂ ਆ ਜਾ ਮੰਮੀ,
ਇੱਧਰ ਆਇਆ।
ਵੀਰੇ ਪਾ ਦੋ
ਆ ਜਾ।
ਆ ਤੁਹਾਡਾ ਲਿਫਾਫਾ ਕਰ ਦੋ ਸਾਈਡ ਤੇ।
ਹੂੰ
ਲੈ ਪੁੱਤ।
ਚੱਲ ਵੀ ਚੱਲ। ਓਕੇ ਚਲੋ ਵੀ ਨੈਕਸਟ। Thank you. ਸ਼ੇਰਾਬੰਦੀ ਦੀ ਰਸਮ ਦੇਖ ਰਹੇ ਹੋ ਤੁਸੀਂ, ਪ੍ਰਗਟ ਦਾ ਵਿਆਹ, ਪ੍ਰਗਟ ਦਾ ਵਿਆਹ ਹੈ ਜੀ, ਸ਼ੇਰਾਬੰਦੀ ਹੋ ਰਹੀ ਹੈ। ਇਹ ਆ ਗਏ ਕਲਾਰਾਂ ਵਾਲੀ ਭੂਆ ਸਾਡੀ, ਨਾਲ ਸਪਿੰਦਰ ਤੇ ਸਰਬਜੀਤ, ਆ ਨਾਲ ਹਲਵਾ।
ਦੇਖਿਓ ਸਾਹਮਣੇ ਦੇਖਿਓ ਵੀਰੇ, ਇੱਧਰ ਦੇਖਿਓ ਵੀਰੇ, ਇੱਧਰ ਦੇਖਿਓ ਬੇਟਾ, ਇੱਧਰ ਦੇਖਿਓ ਆਦੇ ਮੈਮ ਸਾਹਮਣੇ ਦੇਖੋ ਪਲੀਜ਼।
ਪਾ ਕੇ ਰੱਖ ਦੇ ਥਾਲ ਚ ਇਹਨਾਂ ਦੇ। ਚਲੋ ਦੋ ਜਾਣੇ
ਵੀਰੇ ਸਾਹਮਣੇ ਪਲੀਜ਼। ਠੀਕ ਹੈ ਜੀ, ਚਲੋ ਜੀ।
ਆ ਜਾਓ ਜੀ, ਆ ਜਾਓ, ਹੋਰ ਕਿਹੜਾ ਹੈਗਾ ਰਹਿ ਗਿਆ?
ਚਲੋ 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 ਚਲੋ।
ਮੈਨੂੰ ਪਤਾ, ਹਾਂ ਪਤਾ ਨਹੀਂ ਹੁੰਦਾ। ਹੁਣ ਇਹਨੇ ਸ਼ਗਨ ਪਾਉਣਾ, ਪਾ ਲੈਣ ਤੋਂ ਕੋਈ ਦਸ ਮਿੰਟਾਂ ਨਾਲ ਕੁਛ ਨਹੀਂ ਹੁੰਦਾ।
ਮਿੰਟ ਵਿੱਚ ਹੱਥ ਨਾ ਮਾਰੋ।
ਬੇਟਾ
ਆਈ ਇੱਕ
ਉਹ ਬਾਬੇ ਐ ਥੋੜਾ
ਇੱਧਰ
ਮਿੰਟ ਖੜ ਜਾ,
ਇੰਨਾ ਫੌਜੀ ਪਹਿਰਾ ਨਹੀਂ ਹੁੰਦਾ, ਮੈਨੂੰ ਪਤਾ।
ਆਂਟੀ ਦੇਖਿਓ ਸਾਹਮਣੇ।
ਦੂਜੀ ਟੀ ਨਹੀਂ, ਦੂਜੀ ਟੀਮ
ਮੈਮ ਤੁਸੀਂ ਅੱਗੇ
ਇੱਕ ਮਿੰਟ।
ਆਉਂਦੀ ਨਹੀਂ, ਇੰਨੀ ਛੇਤੀ ਨਹੀਂ ਆਉਂਦੀ, ਜਦ ਆਪਾਂ ਨਹੀਂ ਆ ਸਕੇ ਏਡੀ ਦੂਰੋਂ।
ਮੈਮ ਦੇਖਿਓ ਸਾਹਮਣੇ, ਸਾਹਮਣੇ ਦੇਖ। ਬੀਬੀ ਇੱਧਰ ਦੇਖ ਲਓ ਜੀ। ਵੀਰੇ ਦੇਖਿਓ, ਵੀਰੇ ਸਾਹਮਣੇ ਦੇਖਿਓ। ਠੀਕ ਆ, ਆ ਜਾਓ ਜੀ।
ਚਲੋ ਜੀ ਚਲੋ।
ਜੀ ਇੱਥੇ ਹੀ ਖੜਨਾ ਜੀ, ਤੁਸੀਂ ਇੱਧਰ ਹੀ ਖੜਨਾ ਜੀ।
ਵੀਰੇ ਤੁਸੀਂ ਇੱਧਰ ਆਉਣਾ, ਵੀਰੇ ਨੂੰ ਇੱਧਰ ਕਰਨਾ ਹੈ, ਬੱਚੇ ਨੂੰ ਸੈਂਟਰ 'ਚ ਕਰ ਲਓ, ਬੱਚੇ ਨੂੰ ਸੈਂਟਰ 'ਚ ਕਰ ਲਓ। ਬਸ ਰਹਿਣ ਦਿਓ, ਕੋਈ ਇੱਧਰ ਰਹਿਣ ਦਿਓ। ਬੇਟਾ ਤੁਸੀਂ ਅੱਗੇ ਨੂੰ ਹੋ ਜਾਓ ਥੋੜਾ ਜਿਹਾ, ਅੱਗੇ ਨੂੰ ਹੋ ਜਾਓ ਬੇਟਾ, ਅੱਗੇ ਨੂੰ ਹੋ ਜਾਓ। ਵੀਰੇ ਦੇਖਿਓ ਸਾਹਮਣੇ, ਤੁਸੀਂ ਇੱਧਰ ਨੂੰ ਹੋ ਜਾਓ ਥੋੜਾ ਜਿਹਾ। ਵੀਰ ਦੁਪੱਟਾ ਸਾਈਡ ਕਰ ਲਓ, ਸਹੀ ਕਰ ਲਓ, ਇੱਕ ਸਾਈਡ ਕਰ ਲਓ।
ਸਾਢੇ ਦਸ ਤਾਂ ਉਰੀ ਹੋ ਗਏ ਇਹ ਤਾਂ ਕਹਿੰਦੇ।
ਨਹੀਂ, ਦਸ ਵੀਹ ਹੋਏ ਨੇ,
ਬੇਟਾ ਦੇਖਿਓ ਸਾਹਮਣੇ, ਬੇਟਾ ਸਾਹਮਣੇ ਦੇਖਿਓ, ਵੀਰੇ ਇੱਧਰ ਦੇਖਿਓ।
ਹਾਂ, ਹੋ ਹੋ ਜਾਣੇ ਨੇ।
ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਹੋ ਜਾਂਦਾ ਜੀ, ਹੋਰ ਕੋਈ ਕੰਮ ਹੀ ਨਹੀਂ।
ਹੋ ਤਾਂ ਜਾਂਦਾ ਇਹ ਤਾਂ ਕਹਿੰਦੇ।
ਨਾਲੇ ਗੱਲ ਹਾਂ ਹਾਂ,
ਮਾਸੀ ਕਹਿੰਦੀ ਅਸੀਂ ਤਾਂ ਸਾਢੇ ਨੌ ਨੂੰ ਜਾਣਾ ਹੈ, ਸਾਰੇ ਤਿਆਰ ਰਹੋ ਭਾਈ।
ਆ ਜਾਓ ਜੀ ਅੱਗੇ ਆਓ ਵੀਰੇ, ਸਾਈਡ ਸਹੀ ਕਰ ਲਓ।
ਉਹ ਇਹਨਾਂ ਦਾ ਹੁੰਦਾ ਹੀ ਆ ਵੀਰੇ, ਗਿਆਰਾਂ ਆਰਾਮ ਨਾਲ, ਸਾਢੇ ਦਸ ਗਿਆਰਾਂ ਵੱਜ ਜਾਂਦੇ। ਹਾਂ ਹਾਂ, ਆਪਣੀ ਮੰਮੀ ਨਾਲ ਦੇ, ਮੰਮੀ ਨਾਲ ਦੇ ਪਾਉਂਦੀ ਆ।
ਨਾਲੇ ਲੇਡੀਜ਼ ਨੂੰ ਕਿਹੜਾ ਤਿਆਰ ਕਰ ਲੂ।
ਤੇ ਉਹ ਹੁੰਦਾ ਦੇਖਾ ਚੰਗਾ ਭਲਾ ਦੇਖ ਲੈ
ਸਹੀ ਗੱਲ ਕੁੜੀਆਂ ਤਿਆਰ ਹੋ ਇਹ ਨਹੀਂ ਤਿਆਰ ਹੁੰਦੀਆਂ ਭਾਈ, ਇਹ ਨਹੀਂ ਤਿਆਰ ਹੁੰਦੀਆਂ ਹੈਗੀਆਂ।
ਹੂੰ ਸਹੀ ਗੱਲ।
ਇੱਧਰ ਫੜੋ।
ਹਾਂਜੀ ਦੇਖ ਬੇਟਾ, ਇੱਧਰ ਦੇਖਿਓ, ਬੇਟਾ ਇੱਧਰ ਦੇਖਿਓ ਵੀਰੇ ਤੁਸੀਂ ਇੱਧਰ ਨੂੰ ਥੋੜਾ ਇੱਧਰ।
ਹਾਂ, ਦੇਖ
ਓਕੇ, ਦੇਖਿਓ ਸਾਹਮਣੇ। ਵੀਰੇ ਇੱਧਰ ਦੇਖਿਓ ਜੀ। ਵੀਰੇ ਫੇਸ ਸਹੀ ਰੱਖੋ।
ਕੋਈ ਨਾ,
ਪ੍ਰਗਟ ਸਾਹਮਣੇ ਦੇਖ, ਇੱਧਰ ਦੇਖ।
ਵੀਰੇ ਇੱਧਰ ਧਿਆਨ ਦਿਓ ਪ੍ਰਗਟ ਵੀਰੇ।
ਸ਼ਗਨ ਕਰਾ ਲਾ ਪਹਿਲਾਂ ਆਪਣਾ।
ਠੀਕ ਹੈ ਜੀ, ਚਲੋ ਜੀ ਅੱਗੇ ਆਓ।
ਚਲੋ ਚਲੋ ਚਲੋ,
ਚਲੋ ਵੀ ਨੈਕਸਟ।
ਪਾਤਾ ਤਾਂ ਤੇਰੇ ਕੋਲ ਪਹਿਲਾਂ ਉਧਰ ਪਾ ਉਹਨੂੰ ਪਾ ਦੇ।
ਉਧਰ ਹੀ ਉਧਰ ਹੀ, ਇੱਧਰ ਹੀ ਆਓ ਜੀ, ਇੱਧਰ ਹੀ ਆਓ।
ਚੱਲ
ਵੀਰੇ ਮੇਰੀ ਫਲੈਸ਼ ਕੱਢ ਕੇ ਰੱਖ।
ਇੱਥੇ ਜਾਣਾ ਆਪਾਂ, ਇੱਥੇ ਜਾਣਾ ਬਸ, ਇੱਥੇ ਬਾਹਰ ਮੂਹਰੇ ਕਰਨਗੇ।
ਆ ਜਾ ਪੁੱਤ।
ਹਾਂ, ਫਿਰ ਮੈਂ ਫਲੈਸ਼ ਤਾਂ ਲਾ ਲਾਂ ਯਾਰ ਪਹਿਲਾਂ ਗੁਰਦੁਆਰੇ
ਤੇਰੇ ਤਾਏ ਨੂੰ ਸ਼ਗਨ ਪਾਇਆ ਤਾਂ ਕਰਮ ਵਾਲੀ
ਗੁਰਦੁਆਰੇ ਨਹੀਂ ਜਾਂਦੇ ਹੈਗੇ, ਜਾਏ ਇਹਦਾ
ਥੋੜਾ ਜਿਹਾ ਇੱਧਰ ਨੂੰ, ਥੋੜਾ ਜਿਹਾ ਇੱਧਰ ਨੂੰ। ਵੀਰੇ ਇੱਧਰ ਦੇਖਿਓ ਜੀ। ਬੇਟਾ ਇੱਧਰ ਦੇਖਿਓ। ਆਦੇ ਚਾਕਲੇਟ, ਆਦੇ ਚਾਕਲੇਟ।
ਸਿਫਤ ਇੱਧਰ ਦੇਖ ਪੁੱਤ ਓਏ।
ਚਲੋ ਜੀ।
ਆਹ ਕਰਮ ਵਾਲੀ ਹੈ, ਤਾਏ ਨੂੰ ਪਾਇਆ ਸ਼ਗਨ।
ਮੂਰ ਦੀ ਲੰਘੀ ਜਾਂਦੇ ਨੇ।
ਯਾਰ ਮੇਰਾ ਭਲਾ ਹੋਊਗਾ ਤੂੰ
ਹਾਂਜੀ, ਹੋ ਗਏ ਸਾਰੇ?
ਹਾਂਜੀ ਬੇਟਾ ਦੇਖਿਓ ਥੋੜਾ ਜਿਹਾ ਇੱਧਰ ਨੂੰ, ਅੱਗੇ ਨੂੰ ਥੋੜਾ ਜਿਹਾ।
ਵੀ ਜਾਂਦਾ ਯਾਰ।
ਰੁਮਾਲ ਖੋਲੋ, ਰੁਮਾਲ ਆ ਤੁਹਾਡੇ ਲਈ। ਦੇਖੋ ਥੋੜਾ ਸੈਂਟਰ ਚ ਆਓ, ਸੈਂਟਰ ਚ ਆਓ। ਓਕੇ, ਦੇਖਿਓ ਸਾਹਮਣੇ।
ਖੜ ਜਾ ਭੈਣ।
ਵੀਰੇ ਇੱਧਰ ਦੇਖੋ, ਵੀਰੇ ਇੱਧਰ ਧਿਆਨ ਦਿਓ, ਥੋੜਾ ਫੇਸ ਡਾਊਨ ਰੱਖੋ। ਵੀਰੇ ਦੇਖਿਓ।
ਕੀ ਹੈ ਮੰਮੀ ਇਹ?
ਚਲੋ ਜੀ ਵੀਰੇ ਕਿੱਥੇ ਮੰਮੀ ਦੀ?
ਪ੍ਰਗਟ ਮਾਰੂ ਵੀ ਨਾ ਆ ਗਿਆ ਯਾਰ।
ਚਲੋ ਕਿਹੜਾ ਰਹਿ ਗਿਆ ਜੀ? ਚਾਚੀ ਆ ਜਾਓ, ਆ ਜਾਓ ਜੀ ਨੇ ਪਾਉਣਾ।
ਉਹ ਸਰਦਾਰੀ ਉਹਨੇ ਪਾਇਆ ਅਮਨਦੀਪ ਨੇ।
ਅੱਗੇ ਨੀ ਲੰਘਣਾ ਵੀਰੇ, ਅੱਗੇ ਨੀ ਲੰਘਣਾ, ਇੱਧਰ ਆ ਜਾ, ਪਿੱਛੇ
ਚਲੋ
ਆ ਜਾਓ ਆ ਜਾਓ।
ਆ ਜਾ।
ਹਾਂਜੀ ਵੀ ਜੀ ਇੱਧਰ ਦੇਖਿਓ।
ਆ ਸਾਈਡ ਲੈ ਲਓ ਜੀ, ਉਰੋਂ ਲੰਘ ਜਾਣ ਦੋ ਇੱਧਰ ਨੂੰ, ਇਹਦੇ ਵਿੱਚ ਨਿਕਲਦੇ ਨੇ।
ਵੀਰੇ ਇੱਧਰ ਦੇਖੋ ਜੀ, ਥੋੜਾ ਇੱਧਰ ਆ ਜਾਓ, ਥੋੜਾ ਇੱਧਰ ਨੂੰ ਹੋ ਜਾਓ ਬਸ।
ਚਾਚੀ ਇੱਧਰ ਨੂੰ ਬਾਹਰ ਇੱਥੇ ਕਰ ਦੇ।
ਹਾਂਜੀ ਦੇਖਿਓ ਸਾਹਮਣੇ, ਇੱਧਰ ਦੇਖੋ ਵੀਰੇ, ਇੱਥੇ ਦੇਖੋ। ਠੀਕ ਹੈ ਜੀ, ਆ ਜਾਓ ਜੀ, ਅੱਗੇ ਆ ਜਾਓ।
ਉਹ ਸਾਰੀ ਭਾਬੀ ਨੂੰ ਬੁਲਾ ਲਾ ਯਾਰ, ਸਾਰੀ ਭਾਬੀਆਂ ਨੂੰ
ਇਹ ਸਾਰੀਆਂ ਆ ਜਾਓ ਲੇਡੀਜ਼।
ਸਾਹਿਬ ਨੂੰ ਬੁਲਾ ਲਾ। ਆਜੋ ਆਜੋ ਜੀ,
ਭਾਈ ਸਾਰੀਆਂ ਭਾਬੀਆਂ ਭਾਬੀਆਂ ਆ ਜਾਓ।
ਸੁਰਮਾ ਨੀ ਪਾਉਣਾ ਇਹਨਾਂ ਨੇ।
ਆਜੋ ਆਜੋ ਆਜੋ।
ਆ ਜਾਓ।
ਹੁਣ ਟਾਈਮ ਪਾ ਕੇ ਕੋਈ ਉਹਨਾਂ ਨੂੰ ਬੁਲਾ ਸ਼ਰਾਬ ਵਾਲੀਆਂ ਨੂੰ।
ਓਏ ਤੂੰ ਉੱਥੇ ਖੜਨ ਦੀ ਕਰ।
ਆ ਖੜੀ ਆ, ਆਜੋ ਆਜੋ ਜੀ,
ਹਾਂ, ਆਪਣੀ ਭਾਬੀ।
ਇੱਕ ਵਾਰੀ ਸਾਰੀ।
ਫੋਟੋ ਕਰਾ ਲਓ ਬਸ।
ਇਹ ਅਮਨਦੀਪ ਇੱਧਰ ਆ ਜਾ, ਫੋਟੋ ਕਰਾ ਲੈ।
ਆ ਗਈਆਂ ਜੀ ਭਰਜਾਈਆਂ, ਪ੍ਰਗਟ ਦੀਆਂ ਭਰਜਾਈਆਂ ਇਕੱਠੀਆਂ ਹੋ ਕੇ ਘੇਰ ਲਿਆ ਪ੍ਰਗਟ ਨੂੰ।
ਅਮਨਦੀਪ ਇੱਧਰ ਨੂੰ ਹੋ ਜਾ,
ਇੱਧਰ ਆ ਜਾਓ, ਇੱਧਰ ਆ ਜਾਓ।
ਹਾਂਜੀ ਦੇਖਿਓ ਸਾਹਮਣੇ, ਥੋੜਾ ਇੱਧਰ ਨੂੰ ਹੋ ਜਾਓ, ਸਾਰੇ ਜਣੇ ਆ ਕੇ ਥੋੜਾ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਥੋੜਾ ਫੇਸ ਨਹੀਂ ਆ ਰਿਹਾ, ਹੋ ਜਾਓ ਥੋੜਾ।
ਇੱਧਰ ਹੋ ਜਾ ਪੁੱਤ ਤੂੰ, ਇੱਧਰ ਹੋ ਜਾ ਪੁੱਤ ਤੂੰ, ਇੱਧਰ ਹੋ ਜਾ।
ਦੇਖਿਓ ਇੱਧਰ ਦੇਖਿਓ ਵੀਰੇ, ਇੱਥੇ ਦੇਖਿਓ, ਇੱਥੇ ਦੇਖਣਾ ਜੀ ਸਾਰੇ ਜਣੇ ਨੇ।
ਹੁਣ ਸੁਖਵਿੰਦਰ ਹੈਗੀ ਵਿੱਚ?
ਥੋੜਾ ਨਾਲ ਹੋ ਜਾਓ
ਸੰਦੀਪ ਨਹੀਂ ਹੈਗੀ?
ਵੀਰੇ, ਦੇਖਿਓ ਵੀਰੇ ਸਾਹਮਣੇ ਜੀ, ਸਾਹਮਣੇ ਵੇਖ ਚਲੋ ਜੀ
ਸੰਦੀਪ, ਸੰਦੀਪ ਨਹੀਂ ਹੈਗੀ ਮਨਪ੍ਰੀਤ ਵਾਲੀ।
ਆ ਵੀ ਆ ਗਿਆ, ਆ ਜਾਓ ਆ ਜਾਓ ਆ ਜਾਓ।
ਚੱਲ ਕੋਈ ਨਾ, ਰੁੱਸ
ਮਨਪ੍ਰੀਤ ਨੂੰ ਪੁੱਛੋ ਉਹਦੇ ਬਾਰੇ।
ਇੱਧਰ ਆ ਜਾਓ, ਇੱਧਰ ਆ ਜਾਓ।
ਆ ਗਈ।
ਕੋਈ ਰਹਿ ਗਿਆ ਤਾਂ ਹੁਣ ਬੁਲਾ ਲਓ।
ਨਾ ਇਹ ਤਾਂ ਦੂਜੀ
ਅੱਛਾ, ਦੂਜੀ ਆਈ ਹੈ।
ਅਸੀਂ ਤਾਂ ਬਸ ਕੁਛ ਨਹੀਂ ਕਹਿੰਦੇ ਵੀਰ ਜੀ।
ਸਿੱਧਾ ਹੋ ਜਾ ਇੱਧਰ ਹੋ ਜਾ।
ਵੀਰ ਜੀ, ਸਾਡਾ ਤਾਂ ਕੰਮ ਆ ਚੀਜ਼ ਦਾ ਕੰਮ ਤੇ ਫਾਇਦਾ।
ਕੋਈ ਨਹੀਂ, ਲੈ ਜਾਂਦੇ ਉੱਥੇ ਉੱਥੇ ਪੈਲਸ ਚ ਇਕੱਠੀਆਂ ਕਰ ਲੈ।
ਚਲੋ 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 ਚਲੋ।
ਚਲੋ ਵੀ ਚੱਲ ਚੱਲ
ਡੱਕਾ ਡੱਕਾ ਥੋੜਾ
ਸੁਰਮਾ ਦੀ ਸੁਰਮੇ ਦੀ ਫੋਟੋ ਕਰਾ ਜਾਣੀ ਸੁਰਮੇ ਦੀ।
ਵੀਰੂ, ਸੁਰਮੇ ਦੀ ਫੋਟੋ ਕਰਾ ਲਾ।
ਕਰੀ ਨਹੀਂ ਹੈਗੀ।
ਕਰ ਲਾ, ਕਰਾ ਲਾ।
ਤੂੰ ਵੀ ਕਰਾ ਲਾ।
ਫੋਟੋ ਕਰ ਲਈ ਸੁਰਮੇ ਦੀ।
ਪੈਸੇ
ਚੱਲ
ਆ ਰਿਆ ਕਰਦੇ ਆ, ਲਾ ਦੋ ਮੜੇ
ਪੈ- ਪੈਸੇ ਲੈ ਲਿਆ ਤੂੰ, ਪੈਸੇ ਲੈ ਲਿਆ ਤੂੰ।
ਕੱਢ ਕੇ
ਕੱਢ ਕੇ ਲਵੇ ਲਾ ਲਓ।
ਫੇਰ ਦਊਂਗਾ।
ਹੈਂ? ਫੇਰ ਤਾਂ ਫੇਰ ਤਾਂ ਕੁਝ ਵੀ ਨਹੀਂ ਮੋੜਦਾ ਇਹ।
ਸਹੁਰਿਆਂ ਦੇ ਬੱਤ ਆ ਜਾਣਗੇ, ਸਹੁਰਿਆਂ ਦੇ ਬੱਤ ਆ ਜਾਣਗੇ।
ਚੱਲ ਚੱਲ ਚੱਲ।
ਵਾਲੇ ਵਾ ਇੱਧਰ ਦੇਖ।
ਓ ਇੱਧਰ ਦੇਖ।
ਤੁਸੀਂ ਪਿੱਛੇ ਹੋ ਜਾਓ, ਥੋੜਾ ਪਿੱਛੇ ਹੋ ਜਾਓ ਪਲੀਜ਼। ਹਾਂਜੀ, ਦੇਖਿਓ ਸਾਹਮਣੇ, ਥੋੜਾ ਫੇਸ ਟੇਢਾ ਰੱਖਿਓ।
ਇੱਕ ਮਿੰਟ ਭਾਬੀ, ਇੱਕ ਮਿੰਟ, ਇੱਕ ਮਿੰਟ, ਉਹ ਮੂਵੀ ਫੋਟੋ ਕਰਾ ਲਾਂਦੇ।
ਮਾਸੀ ਇੰਨੀ ਗਲੀ ਕਰ ਕੀ ਲੋੜ ਆ? ਕੋਈ ਚੱਕ ਉਹ ਆਈ ਜਾਣਦੇ।
ਆ ਜਾ ਉਰੇ, ਆ ਜਾ ਬਾਪਾ। ਉਹ ਇੰਨੀ ਕਾਹਲੀ ਨਾ ਕਰੋ, ਇੱਥੇ ਯਾਰ ਪੰਜ ਪੰਜ ਮਿੰਟ ਦਾ ਰਸਤਾ।
ਹੋਰ
ਕਾਹਲੀ ਕਰੀ ਜਾਂਦੇ ਨੇ, ਪੰਜ ਮਿੰਟ ਦਾ ਰਸਤਾ ਕਹਾਂ ਉੱਥੇ ਬੀਕਾਨੇਰ ਜਾਣਾ।
ਹਾਂਜੀ, ਦੇਖੋ ਵੀਰੇ, ਇੱਧਰ ਦੇਖਿਓ।
ਬਠਿੰਡਾ ਬੀਕਾਨੇਰ ਹੋ
ਇੱਧਰ ਦੇਖੋ, ਇੱਧਰ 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 ਦੇਖੋ ਇੱਧਰ ਇੱਧਰ।
ਇਹ ਤਾਂ ਤੁਰਨੇ ਟਾਈਮ ਆਪਾਂ ਕਾਹਲੀ ਕਰਦੇ ਵਧੀਆ ਵੀ ਲੱਗਦੇ ਤੇ ਆ ਤਾਂ ਜਾਣਾ ਡਿੰਗ ਤੇ।
ਗਿਆ।
ਹੋਰ ਕੰਮ ਕੀ ਆ? ਇਹੀ ਕੰਮ ਆ।
ਬਸ।
ਹੋਰ ਉਹੀ ਕਾਹਲੀ ਕਾਹਲੀ ਕਾਹਲੀ।
ਹੋਰ ਬੰਦੇ ਕਾਹਲੀ ਕਰਨ ਲੱਗੇ ਨੇ।
ਨਹੀਂ, ਅੱਜ ਦਾ ਦਿਨ ਹੈਗਾ ਵਿਆਹ ਇੱਥੇ ਹੀ ਹੋਊਗਾ, ਇਹ ਕਿਹੜਾ ਕੱਲ ਤੇ ਜਾਊਗੀ ਗੱਲ। ਸਾਲਾ ਕੋਈ ਜੰਗ ਜਿੱਤਣੀ ਹੈ।
ਚਲ।
ਉਹ ਸਾਰਾ ਕੁਝ ਰਹਿ ਜਾਂਦਾ ਹੁੰਦਾ, ਕੋਈ ਫੋਟੋ ਨਹੀਂ ਹੁੰਦੀ ਫਿਰ।
ਹੋਰ ਹੋਰ ਕਰਾਉਣੀ ਜਿਹਨੇ ਫੋਟੋ ਕਰਾ ਲਓ ਜੀ, ਫੇਰ ਨਾ ਬਾਅਦ ਚ ਬੋਲਿਓ।
ਕੋਈ ਕਾਹਲੀ ਨਹੀਂ ਕਰਨੀ ਹੈਗੀ।
ਨਾਨਕਾ ਨਾਨਕਾ ਮੇਲ ਇਕੱਠਾ ਹੋ ਰਿਹਾ ਹੈ। ਪ੍ਰਗਟ ਦੇ ਆਲੇ ਦੁਆਲੇ ਨਾਨਕਾ ਮੇਲ, ਭਾ- ਭਾਈਆਂ ਭਰਜਾਈਆਂ ਨਾਨਕਿਆਂ ਵੱਲੋਂ।
ਵੀਰੇ ਦੇਖਿਓ,
ਆਜੋ ਲੇਟ ਗੱਡੀ ਪਰ।
ਸਾਈਡ ਚੇਂਜ ਕਰੋ, ਤੁਸੀਂ ਇੱਧਰ ਆਇਓ, ਤੁਸੀਂ ਇੱਧਰ ਹੋ ਜਾਓ। ਦੇਖਿਓ ਥੋੜਾ। ਹਾਂਜੀ ਵੀਰੇ, ਇੱਧਰ ਦੇਖਿਓ,
ਹਮ।
ਇੱਧਰ ਸਾਹਮਣੇ ਦੇਖੋ ਵੀਰੇ, ਇੱਦਾਂ ਰੱਖਿਓ ਜੀ, ਸਾਹਮਣੇ ਦੇਖੋ।
ਰਾਤ ਨੂੰ ਸੌਂਦੇ ਨਹੀਂ, ਹੁਣ ਕਾਹਲੀ ਕਰੀ ਜਾਂਦੇ ਨੇ।
ਚਲੋ।
ਉਹ ਵਾਧੂ ਪਏ ਨੇ ਗੱਡੀ 'ਚ, ਕਹਿੰਦਾ ਦੇ ਦੂੰਗਾ ਉੱਥੇ ਹੀ, ਸਬਰ ਕਰ, ਸਬਰ ਸਾਲਾ ਹੈ ਹੀ ਨਹੀਂ।
ਮਲਕੀਤ, ਗੇਟ ਤੇ ਆ ਜੀ, ਗੇਟ ਤੇ।